ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਦੀ ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਕਿਸਾਨ ਵਿਰੋਧੀ ਖੇਤੀ ਖਰੜਾ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕਿਸਾਨ ਵਿਰੋਧੀ ਖੇਤੀ ਖਰੜਾ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕਿਸਾਨ ਵਿਰੋਧੀ
ਨਵਾਂ ਖੇਤੀ ਮੰਡੀਕਰਨ ਦਾ ਖਰੜਾ ਜਾਰੀ ਕੀਤਾ ਗਿਆ। ਉਹੀ ਪੁਰਾਣੇ ਤਿੰਨ ਕਾਨੂੰਨ ਇੱਕ ਕਾਨੂੰਨ ਦੇ ਵਿੱਚ ਪਾ ਕੇ ਇਹ ਸਾਡੇ ਗਲ ਮੜ੍ਹੇ ਜਾ ਰਹੇ ਨੇ। ਠੇਕਾ ਖੇਤੀ ਨੂੰ ਉਤਸ਼ਾਹਤ ਕੀਤਾ ਜਾ ਰਿਹਾ, ਸਰਕਾਰੀ ਮੰਡੀਆਂ ਦੇ ਬਰਾਬਰ ਪ੍ਰਾਈਵੇਟ ਮੰਡੀਆਂ। ਇਸੇ ਤਰ੍ਹਾਂ ਜਿਹੜੀ ਜ਼ਮੀਨ ਹੈ ਸਾਡੀ ਸੜਕਾਂ ਲਈ ਜਾਂ ਕਾਰਪੋਰੇਟ ਘਰਾਣਿਆਂ ਦੇ ਕੰਮਾਂ ਕਾਰਾਂ ਲਈ ਸਾਡੇ ਤੋਂ ਖੋਹੀ ਜਾ ਰਹੀ ਆ, ਉਹਦੇ ਵਾਸਤੇ ਵੀ ਇੱਕ ਨਵਾਂ ਕਾਨੂੰਨ, ਜ਼ਮੀਨ ਦੀ ਮਾਲਕੀ ਆ ਜਿਹੜੀ, ਉਹਦੇ ਛੇਤੀ ਬੜੀ ਸੁਖਾਲੇ ਢੰਗ ਨਾਲ ਤਬਦੀਲ ਹੋ ਸਕੇ। ਇਸੇ ਤਰ੍ਹਾਂ WTO ਆ, ਵਰਲਡ ਬੈਂਕ ਆ, ਉਹ ਵੀ ਸਾਡੀ ਕੇਂਦਰ ਸਰਕਾਰ ਤੇ ਦਬਾਅ ਪਾ ਰਹੀ ਆ ਕਿ ਇਹ ਅਜਿਹੇ ਕਾਨੂੰਨ ਲਾਗੂ ਕੀਤੇ ਜਾਣ ਜਿਹੜੇ ਪੁਰਾਣੇ ਜ਼ਮੀਨਾਂ ਦੀ ਮਾਲਕੀ ਸੰਬੰਧੀ ਜਾਂ ਜ਼ਮੀਨਾਂ ਦੀ ਮਾਲਕੀ ਤਬਦੀਲ ਕਰਨ ਸੰਬੰਧੀ ਕਾਨੂੰਨ ਬਣੇ ਹੋਏ ਨੇ, ਉਹਨਾਂ ਨੂੰ ਰੱਦ ਕਰਕੇ ਕੋਈ ਅਜਿਹੇ ਕਾਨੂੰਨ ਬਣਾਏ ਜਾਣ ਜਿਨ੍ਹਾਂ ਦੇ ਰਾਹੀਂ ਜ਼ਮੀਨ ਦੀ ਮਾਲਕੀ ਤਬਦੀਲ ਕਰਨ ਵਿੱਚ ਰਾਈ ਭਰ ਵੀ ਕੋਈ ਅੜਿੱਕਾ ਨਾ ਪਵੇ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਜੋ ਕੇਂਦਰ ਸਰਕਾਰ ਨੇ ਸਟੇਟ ਸਰਕਾਰਾਂ ਨੂੰ ਉਹ ਮੰਡੀਕਰਨ ਬੋਰਡ ਤੋੜਨ ਦਾ ਡਰਾਫਟ ਭੇਜਿਆ, ਉਹਦੀਆਂ ਅੱਜ ਕਾਪੀਆਂ ਸਾੜਨੀਆਂ ਨੇ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਇਹ ਸਮਝਦਾ ਜੋ ਸੈਂਟਰ ਸਰਕਾਰ ਨੇ ਇਹ ਡਰਾਫਟ ਭੇਜੇ ਨੇ, ਉਹੀ ਪਹਿਲੇ ਖੇਤੀ ਕਾਨੂੰਨਾਂ ਦੀ ਕਾਪੀ ਆ, ਜਿਹਦੇ ਤਹਿਤ ਜਦ ਮੰਡੀਕਰਨ ਟੁੱਟਦਾ ਤਾਂ ਛੋਟਾ ਕਿਸਾਨ ਤਾਂ ਜਦੇ ਮਰ ਜਾਣਾ, ਦਰਮਿਆਨਾ ਕਿਸਾਨ ਆ ਜਿਹੜਾ 2-4 ਸਾਲ ਤੱਕ ਉਹ ਮਰ ਜੂਗਾ ਤੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਬਹੁ ਕੌਮੀ ਕਾਰਪੋਰੇਸ਼ਨਾਂ ਨੂੰ ਇਸ ਗੱਲ ਦੀ ਖੁੱਲ੍ਹ ਹੋਣੀ ਆ ਕਿ ਸੈਲੋ ਦੇ ਵਿੱਚ ਸਿੱਧੀ ਕਣਕ ਜਾਊਗੀ ਤੇ ਉਹਨਾਂ ਨੇ ਜਿੱਥੇ ਸਾਡੇ ਕਿਸਾਨ ਦੀ ਲੁੱਟ ਕਰਨੀ ਆ, ਉੱਥੇ ਜਨਤਕ ਵੰਡ ਪ੍ਰਣਾਲੀ ਆ ਜਿਹੜੀ ਮਜ਼ਦੂਰਾਂ ਨੂੰ ਮਿਲਦੀ ਆ, ਤੇ ਉਹਦਾ ਵੀ ਭੋਗ ਪਾਉਣਾ। ਜਿਸ ਤਰ੍ਹਾਂ ਅੱਜ ਦੀ ਡੇਟ 'ਚ ਅਸੀਂ ਦੇਖਦੇ ਆ, ਜੇ ਸਾਡੇ ਤੋਂ 2300, 2400 ਰੁਪਏ ਦੀ ਕਣਕ ਖਰੀਦੀ ਆ, ਅੱਜ ਉਹ 3800 ਰੁਪਏ ਕਣਕ ਵਿਕ ਰਹੀ ਆ ਤੇ ਆਟੇ ਦਾ ਕੀ ਭਾਅ ਹੋਊ? ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦ ਸਰਕਾਰ ਦਾ ਮੰਡੀਕਰਨ ਬੋਰਡ ਤੋਂ ਕੰਟਰੋਲ ਚੱਕਿਆ ਗਿਆ, ਸੈਲੋ ਅਡਵਾਨੀਆਂ ਅੰਬਾਨੀਆਂ ਦੇ ਕੋਲ ਹੋ ਗਏ, ਤਾਂ ਉਹ ਇਸ ਦੀ ਕਿੱਲਤ ਪੈਦਾ ਕਰਨਗੇ। ਤੇ ਜੇ ਮੰਡੀਕਰਨ ਬੋਰਡ ਆ ਜਿਹੜਾ ਪੰਜਾਬ ਦਾ ਸਿਸਟਮ ਇੰਨਾ ਵਧੀਆ, ਇਹਦੇ ਤਹਿਤ ਸਾਡੀ ਪੇਂਡੂ ਸੜਕਾਂ ਬਣਦੀਆਂ ਨੇ ਮਾਰਕੀਟ ਫੀਸ ਦੇ ਤਹਿਤ, ਇਹਦੇ ਨਾਲ ਸਾਡਾ ਮਜ਼ਦੂਰ ਵੀ ਵਿਹਲਾ ਹੋਣਾ, ਆੜ੍ਹਤੀਆ ਭਾਈਚਾਰਾ ਵੀ ਵਿਹਲਾ ਹੋਣਾ ਤੇ ਟਰਾਂਸਪੋਰਟ ਵਿਹਲਾ ਹੋਣਾ। ਇਸ ਲਈ ਸੰਯੁਕਤ ਕਿਸਾਨ ਮੋਰਚਾ ਇਹ ਸਮਝਦਾ ਕਿ ਇਸ ਲੜਾਈ ਨੂੰ ਵਿਸ਼ਾਲ ਕਰਕੇ ਅਸੀਂ ਕਿਸੇ ਕੀਮਤ ਤੇ ਇਹ ਡਰਾਫਟ ਲਾਗੂ ਨਹੀਂ ਹੋਣ ਦੇਵਾਂਗੇ। ਜੈ ਜਨਤਾ, ਜੈ ਸੰਘਰਸ਼।
ਬਹੁਤ ਵਧੀਆ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਤਹਿਸੀਲ ਪੱਧਰ ਤੇ ਸਾਰੇ ਜਥੇਬੰਦੀਆਂ ਕੰਨੀਓਂ ਖਰੜੇ ਦੀਆਂ ਕਾਪੀਆਂ ਫੂਕੀਆਂ ਜਾਣੀਆਂ ਨੇ। ਇਹ ਖਰੜਾ ਜੋ ਗਵਰਨਮੈਂਟ ਲੈ ਕੇ ਆਈ ਆ, ਭਾਰਤ ਸਰਕਾਰ, ਇਹ ਸਾਡੇ ਤੇ ਜਦੋਂ ਅਸੀਂ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ 19-20 ਦੇ ਵਿੱਚ ਉੱਥੇ ਬੈਠ ਕੇ ਲੜਾਈ ਲੜ ਕੇ ਰੱਦ ਕਰਾ ਕੇ ਆਏ ਸੀ, ਉਹੀ ਦੁਬਾਰਾ ਸਰਕਾਰ ਰਿਪੀਟ ਹੋਣ ਕਰਕੇ ਅੱਜ ਦੁਬਾਰਾ ਸਾਡੇ ਤੇ ਉਹੀ ਤਿੰਨ ਕਾਨੂੰਨ ਦੁਬਾਰਾ ਲਾਉਣ ਨੂੰ, ਕਾਰਪੋਰੇਟ ਘਰਾਣਿਆਂ ਨੂੰ ਬਣਾਉਣ ਲਈ ਸਾਡੇ ਤੇ ਥੋਪਣ ਲੱਗੀ ਆ। ਅਸੀਂ ਇਹਨੂੰ ਨਹੀਂ ਲਾਗੂ ਹੋਣ ਦੇਵਾਂਗੇ। ਇਹ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ, ਭਾਰਤ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰੀਆਂ ਇਹਦਾ ਵਿਰੋਧ ਕਰਦੀਆਂ ਨੇ। ਇਹਦੇ ਵਿਰੋਧ ਕਰਨ ਕਰਕੇ ਅੱਜ ਅਸੀਂ ਪਾਇਲ ਤਹਿਸੀਲ ਦੇ ਵਿੱਚ, ਸਾਡੀ ਪਾਇਲ ਤਹਿਸੀਲ ਆ, ਅਸੀਂ ਪਾਇਲ ਤਹਿਸੀਲ ਦੇ ਵਿੱਚ ਸਾਰੀਆਂ ਜਥੇਬੰਦੀਆਂ ਅੱਜ ਇਕੱਠ ਕਰਕੇ ਇਹਦੀ ਕਾਪੀ ਫੂਕਣ SDM ਦਫ਼ਤਰ ਦੇ ਸਾਹਮਣੇ ਬਾਹਰ ਰੋਸ ਮੁਜ਼ਾਹਰਾ ਕਰਨ ਲਈ ਆਏ ਆ।
ਸੰਯੁਕਤ ਕਿਸਾਨ ਮੋਰਚੇ ਦਾ ਸਵਾਗਤ ਕੀਤਾ ਤੇ ਉਹ ਅੱਜ ਸਾਰਿਆਂ ਦੀ ਇੱਕ ਜਿਹੜੀ ਮੀਟਿੰਗ ਹੋ ਰਹੀ ਹੈ। ਇਹ ਖਰੜੇ ਦੇ ਵਿੱਚ ਇਹ ਦੱਸਿਆ ਗਿਆ, ਸਰਕਾਰ ਇਹ ਭੁਲੇਖੇ ਪਾਉਂਦੀ ਹੈ ਕਿ ਤੁਸੀਂ ਖੇਤੀ ਨੂੰ ਕਿਵੇਂ ਹੋਰ ਕੁਸ਼ਲ ਬਣਾ ਸਕਦੇ ਹੋ, ਕੁਸ਼ਲ ਕੌਮਿਆਂ ਵਿੱਚ, ਮਤਲਬ ਅਸੀਂ ਤੁਹਾਨੂੰ ਕਿਵੇਂ ਲੁੱਟ ਸਕਦੇ ਹਾਂ। ਉਹ ਆਪਣੇ ਹਿਸਾਬ ਨਾਲ ਦੱਸਦੇ ਨੇ ਕਿ ਤੁਹਾਡੀਆਂ ਮੰਡੀਆਂ ਅਸੀਂ ਬਾਈਂਡ ਕਰ ਦਾਂਗੇ, ਤੁਹਾਨੂੰ ਅਸੀਂ ਵੱਧ ਤੋਂ ਵੱਧ ਕਮਾਈ ਦੇਵਾਂਗੇ, ਤੁਹਾਡੀਆਂ ਮੰਡੀਆਂ ਵਿੱਚ ਗੁਣਵੱਤਾ ਕਿਵੇਂ ਲਿਆ ਸਕਦੇ ਹਾਂ, ਤੁਹਾਡੀ ਫਸਲ ਉੱਚੇ ਜਿਹੜੀ ਪੈਸੇ ਉੱਤੇ ਕਿਵੇਂ ਖਰੀਦੀ ਜਾ ਸਕਦੀ ਹੈ। ਇਹ ਭੁਲੇਖਾ ਪਾਊ ਨੀਤੀਆਂ ਜਿਹੜੀਆਂ ਬਣਾਈਆਂ ਸਰਕਾਰ ਨੇ, ਇਹੀ ਤਿੰਨ ਕਾਲੇ ਕਾਨੂੰਨ ਦੇ ਨਾਂ ਦੇ ਉੱਤੇ ਦਿੱਲੀ ਦੇ ਵਿੱਚ ਸਾਰੇ ਲੋਕਾਂ ਨੇ ਇਕੱਠੇ ਹੋ ਕੇ, ਕੁੱਲ ਭਾਰਤ ਦੇ ਨੇ ਇਕੱਠੇ ਹੋ ਕੇ ਇਹ ਵਾਪਸ ਕਰਾਏ ਸੀ। ਉਹਨੂੰ ਇੱਕ ਨਵਾਂ ਨਾਮ ਦੇਤਾ ਇਹਨਾਂ ਨੇ, ਮੰਡੀਕਰਨ ਦੀ ਨਵੀਂ ਨੀਤੀ, ਜਿਹਨੂੰ ਅਸੀਂ ਰੱਦ ਕਰਦੇ ਹਾਂ, ਜਿਹਦੀਆਂ ਅੱਜ ਕਾਪੀਆਂ ਸਾੜਨੀਆਂ ਨੇ। ਇਹਦੇ ਵਿੱਚ ਸਾਨੂੰ ਇਹ ਆਮ ਲੋਕਾਂ ਨੂੰ ਇਹ ਭੁਲੇਖਾ ਪਾਇਆ ਗਿਆ ਕਿ ਤੁਹਾਡੀ ਲੁੱਟ ਹੋ ਰਹੀ ਹੈ, ਤੁਹਾਨੂੰ ਅਫਸਰਸ਼ਾਹੀ ਲੁੱਟ ਰਹੀ ਹੈ, ਤੁਸੀਂ ਆੜ੍ਹਤੀਆਂ 'ਚ ਲੁੱਟੇ ਜਾਂਦੇ ਹੋ, ਤੁਸੀਂ ਇੱਦਾਂ ਲੁੱਟੇ ਜਾਂਦੇ ਹੋ। ਇੱਕ ਦੇਖੋ, ਜਦੋਂ ਇੱਕ ਮੰਡੀ ਬੰਦ ਹੁੰਦੀ ਹੈ, ਉਹਦੇ ਉੱਤੇ ਕਿੰਨਾ ਅਰਥਚਾਰਾ ਜਿਹੜਾ ਉਹ ਨਿਰਭਰ ਕਰਦਾ ਹੈ। ਇੱਕ ਉਹਦੇ ਵਿੱਚ ਸਫਾਈ ਕਰਨ ਵਾਲਾ, ਬੋਰੀ ਭਰਨ ਵਾਲਾ, ਲਹਾਈ ਵਾਲਾ, ਤਲਾਈ ਵਾਲਾ, ਛਣਾਈ ਵਾਲਾ, ਫਿਰ ਉਹਦੀ ਦੁਬਾਰਾ ਲਿਫਟਿੰਗ ਕਰਨ ਵਾਲਾ, ਉਹਦੇ ਵਿੱਚ ਟਰਾਂਸਪੋਰਟ, ਉਹਦੇ ਨਾਲ ਆੜ੍ਹਤੀਆ, ਆੜ੍ਹਤੀਏ ਦੇ ਅੱਗੇ ਹੋਰ ਕਿੰਨੇ ਕਰਿੰਦੇ, ਕਿਸਾਨ ਕਿੰਨੇ ਵਿਹਲੇ ਹੋ ਜਾਣਗੇ। ਇਹ ਹੁਣ ਨਵੀਂ ਕੀ ਨੀਤੀ ਦੇ ਰਹੇ ਨੇ ਕਿ ਸੈਲੋ ਮੰਡੀ ਵਿੱਚ ਆਓ, ਜਿਹੜੀਆਂ ਲੋਹੇ ਦੀਆਂ ਬਣੀਆਂ, ਸਟੀਲ ਦੀਆਂ, ਉੱਥੇ ਟਰਾਲੀ ਢੇਰੀ ਕਰੋ, ਨਾਲ ਦੀ ਨਾਲ ਪਰਚੀ ਲਓ, ਪੈਸੇ ਤੁਹਾਡੇ ਖਾਤੇ 'ਚ। ਇਹ ਸਾਲ 2 ਸਾਲ ਚੱਲੂਗਾ, ਪਰ ਤੀਜੇ ਸਾਲ ਤੋਂ ਬਾਅਦ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਨਾ ਤੁਹਾਡੀ ਕੋਈ ਫਸਲ ਖਰੀਦੇ ਤੇ ਨਾ ਤੁਹਾਡੀ ਫਸਲ ਨੂੰ ਕੋਈ ਪੁੱਛੇ। ਇਹ ਫਿਰ ਉਹ ਓਕਣ ਕਿਹਾ ਕਰਨਗੇ, ਜਿਵੇਂ ਹੁਣ ਅੱਜ ਯੂਪੀ ਬਿਹਾਰ 'ਚ ਕੀਤਾ ਜਾ ਰਿਹਾ। ਘਰਾਂ ਵਿੱਚ ਜਿਹੜੇ ਵਪਾਰੀ ਨੇ ਆਉਂਦੇ ਨੇ, ਉਹ ਆ ਕੇ ਜੀਰੀ ਚੱਕਦੇ ਨੇ, ਇਹ ਤਾਂ ਬਈ 800 ਨੂੰ ਲਵਾਂਗੇ, ਵੇਚਣੀ ਆ ਤਾਂ ਗੱਲ ਕਰ, ਬੋਰੀਆਂ ਭਰੀਏ ਕਿ ਨਾ। ਫਿਰ ਇਉਂ ਹੋਇਆ ਕਰੂਗੀ। ਜਿਹੜੇ ਕਿਸਾਨ ਘਰਾਂ 'ਚ ਬੈਠੇ ਨੇ, ਵੀਰੋ, ਤੁਹਾਨੂੰ ਜਾਗਣਾ ਚਾਹੀਦਾ। ਸਾਨੂੰ ਕੱਲਿਆਂ ਨੂੰ ਨਹੀਂ, ਇਹ ਸਾਡਾ ਮੇਰਾ ਨਹੀਂ, ਕੱਲਿਆਂ ਦਾ ਨਹੀਂ, ਉਗਰਾਹਾਂ ਦਾ ਨਹੀਂ, ਡਕੌਂਦੇ ਦਾ ਨਹੀਂ, ਇਹ ਰਾਜੇਵਾਲ ਦਾ ਨਹੀਂ, ਇਹ ਆਲ ਇੰਡੀਆ ਕਿਸਾਨ ਸਭਾ ਦਾ ਨਹੀਂ, ਇਹ ਛੋਟੇ ਮੋਟੇ ਜਿੰਨੇ ਵੀ ਸਾਡੇ ਘਰੇ ਬੈਠੇ ਆ, ਜਿਹੜੇ ਅਸੀਂ ਖੇਤੀ ਕਰਦੇ ਆ, ਜਿਹੜੇ ਅਸੀਂ ਢਿੱਡ ਭਰਦੇ ਆ, ਜਿਨ੍ਹਾਂ ਅਸੀਂ ਜਵਾਕ ਪਾਲਣੇ ਨੇ, ਉਹ ਸਭ ਨੂੰ ਸੋਚ ਲੈਣਾ ਚਾਹੀਦਾ ਕਿ 2 ਸਾਲ ਤੋਂ ਬਾਅਦ ਤੁਹਾਡੀ ਫਸਲ ਕਿਸੇ ਨੇ ਖਰੀਦਣੀ ਨਹੀਂ, ਤੁਹਾਡੀ ਖੇਤੀ ਬੌਂਡ ਕਰ ਦੇਣੀ ਹੈ। ਉਹ ਤੁਹਾਨੂੰ ਇਹ ਕਿਹਾ ਕਰਨਗੇ, ਆਹ ਫਸਲ ਬੀਜੋ, ਫਸਲ ਬੀਜਤੀ, ਫਿਰ ਉਹ 'ਤੇ ਲਾਇਆ ਕਰਨਗੇ ਗੁਣਵੱਤਾ, ਇਹਦੇ ਵਿੱਚ ਜੀ ਇਹਦੀ ਗ੍ਰੇਡਿੰਗ ਨਹੀਂ ਹੋ ਰਹੀ, ਇਹ ਸਾਨੂੰ ਮੰਡੀਕਰਨ ਠੀਕ ਨਹੀਂ ਹੋ ਰਿਹਾ, ਇਹਦੇ ਵਿੱਚ ਆਹ ਘਾਟ ਹੈ, ਇਹਦੇ ਵਿੱਚ ਆਹ ਘਾਟ ਹੈ, ਇਹਦੇ ਵਿੱਚ ਦਵਾਈਆਂ ਵੱਧ ਪਾਈਆਂ ਗਈਆਂ ਨੇ। ਇਹ ਖੇਤੀ ਖਰੜਾ ਜਿਹੜੀ ਇਹ ਨੀਤੀ ਇਹਨਾਂ ਨੇ ਬਣਾਈ ਹੈ, ਇਹਨੂੰ ਪਾਸ ਕਰਾਉਣ ਲਈ, SKM ਦਾ ਮੋਰਚਾ ਉਠਾਉਣ ਲਈ ਦਿੱਲੀ ਤੋਂ 26 ਮੈਂਬਰਾਂ ਦੀ ਕਮੇਟੀ ਬਣਾਈ ਸੀ, 23 ਸਰਕਾਰ ਦੇ, ਤਿੰਨ ਕਿਸਾਨ, ਤਾਂ ਕਿ ਇਹਨਾਂ ਦਾ ਕੋਈ ਗੱਲ ਹੀ ਨਾ ਸੁਣੇ, ਇਹਨਾਂ ਦਾ ਰੌਲਾ ਹੀ ਨਾ ਸੁਣੇ ਤੇ ਅਸੀਂ ਬਹੁਮਤ ਨਾਲ ਪਾਸ ਕਰ ਦਈਏ। ਉਦੋਂ ਦੀਆਂ ਸਾਡੀਆਂ ਕੀਤੀਆਂ ਹੋਈਆਂ ਗੱਲਾਂ, ਸਾਡੇ ਨਾਲ ਕੀਤੇ ਹੋਏ ਵਾਅਦੇ, ਉਹ ਨਿਭਾਉਣੇ ਤਾਂ ਕੀ ਸੀ, ਉਹ ਪੂਰੇ ਤਾਂ ਕੀ ਕਰਨੇ ਸੀ, ਉਲਟਾ ਸਾਡੇ ਉੱਤੇ ਆਹ ਨਵੀਂ ਮੰਡੀਕਰਨ ਬੋਰਡ ਜਿਹੜੀ ਨੀਤੀ ਥੋਪਤੀ। ਤੇ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਸਿਰਫ ਟੀਵੀ ਦੇ ਬਿਆਨਾਂ ਤੱਕ ਨਹੀਂ ਕਿ ਅਸੀਂ ਇਸ ਨੂੰ ਰੱਦ ਕਰਦੇ ਹਾਂ, ਉਹ ਆਪਣੇ ਕੇਡਰ ਨੂੰ ਕਹੇ ਕਿ ਸਾਡੇ ਨਾਲ ਸ਼ਾਮਲ ਹੋਣ, ਇੱਥੇ ਆ ਕੇ ਸਰਕਾਰ ਦਾ ਪਿੱਟ ਸਿਆਪਾ ਕਰਨ ਤੇ ਸਾਡੇ ਨਾਲ ਮੰਡੀ ਜਿਹੜੀ ਨਵੀਂ ਨੀਤੀ ਦੀਆਂ ਕਾਪੀਆਂ ਸਾੜਨ। ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦਾ ਜਾਚਕ ਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।